ਐਮਰਜੈਂਸੀ ਜੋ ਏਰੀਆ ਹੈ, that is very charged up area. ਉੱਥੇ ਕੁਛ ਨਾ ਕੁਛ ਐਸੀਆਂ ਸਾਡੇ ਕੋਲ ਪੇਸ਼ੈਂਟ ਜਿਹੜੇ ਆਉਂਦੇ ਆ, ਉਦੋਂ ਉੱਥੇ ਛੇ ਅੱਠ ਬੰਦੇ ਆ ਜਾਂਦੇ ਹੈ, ਪੇਸ਼ੈਂਟ ਇੱਕ, ਉਹ ਡਾਕਟਰ ਵੀ ਬਿਜੀ, ਹਿੰਡਰੈਂਸ ਹੋ ਰਹੀ ਕੰਮ ਕਰਨ 'ਚ। ਤੇ ਸਵੇਰੇ ਆਪਾਂ ਰਾਊਂਡ ਲਿਆ ਹੈ।
ਆਪਾਂ ਸਾਡਾ ਮੇਨ ਜਿਹੜਾ ਮਕਸਦ ਹੈ ਨਾ, ਐਂਡ ਥਰਡਲੀ ਗਰਲਜ਼ ਹੋਸਟਲ ਐਂਡ ਬॉयਜ਼ ਹੋਸਟਲ, ਇਹ ਚਾਰ ਆਪਾਂ ਜਿਹੜੇ ਆ ਕਰ ਰਹੇ। ਦੂਰ ਕਿੱਥੋਂ ਕਰੀਏ ਆਪਾਂ?
ਸਵੇਰੇ ਅਸੀਂ ਇਹਨਾਂ ਦਾ ਹੀ ਰਾਊਂਡ ਕੀਤਾ ਹੈ।
ਨਹੀਂ ਨਹੀਂ, ਆਪਾਂ ਦੂਜਾ ਰਾਊਂਡ
ਇੱਧਰੋਂ ਗਰਲਜ਼ ਹੋਸਟਲ ਤੋਂ ਸ਼ੁਰੂ ਕਰ ਲਿਆ। ਰੈਜ਼ੀਡੈਂਸ਼ੀਅਲ ਬਲਾਕ ਹੈ ਪਿੱਛੇ, ਜਿਹੜਾ ਹੋਸਟਲ ਏਰੀਆ ਉਹ ਇੱਥੇ ਨਾਲ ਹੀ ਹੈਗਾ।
ਇਹਨਾਂ ਇਹਨਾਂ ਦਾ ਜਿਹੜਾ ਮਤਲਬ ਹੈ ਹੈਗਾ ਕਿ ਐਸੀ ਗੱਲ ਤੇ ਰਹਿਣਗੇ ਹੀ ਇੱਥੇ, ਉਹ ਤੇ ਰਹਿਣਗੇ, ਉਹ ਤੁਸੀਂ ਉਹ ਮੈਂ ਤੁਸੀਂ ਬੈਠੇ ਕਰ ਰਿਹਾ, ਠੀਕ ਹੈ ਜੀ। ਤੁਸੀਂ ਉਹਨਾਂ ਤੋਂ ਕੰਮ ਲਓਗੇ, ਬਟ ਜ਼ਰੂਰੀ ਹੈ ਕਿ ਜਿਹੜਾ ਜਿਹੜਾ ਰੂਮ ਹੈ ਇਹਨੂੰ ਆਪਾਂ ਪ੍ਰੋਪਰਲੀ ਯੂਟਿਲਾਈਜ਼ ਕਰੀਏ ਇਸ ਰੂਮ ਨੂੰ। ਇਹਨਾਂ ਕੋਲ ਹੈ ਸਪੇਸ, ਰੂਮ ਹੈ, ਤਾਂ ਫਿਰ ਦਿੱਕਤ ਕੀ ਹੈ? ਦੋ ਬੰਦੇ
ਹੱਥ ਪਾਸੇ ਕਰ ਲਈ।
ਨਹੀਂ, ਉਹ ਚਲੋ ਇੱਥੇ ਇੱਥੇ ਇੰਪੋਰਟੈਂਟ ਹੈ, ਕਿਉਂਕਿ ਜਦੋਂ ਪੇਸ਼ੈਂਟ ਨੇ ਆਉਣਾ ਹੈ, ਉਹਨੇ ਸਭ ਤੋਂ ਪਹਿਲਾਂ ਇੱਥੇ ਆਉਣਾ ਹੈ। That is done. ਇਹ ਪ੍ਰੋਨ ਏਰੀਆ ਨਾ, ਹੋ ਗਿਆ ਜੀ, ਹੋ ਗਿਆ। ਪ੍ਰੋਨ ਏਰੀਆ। ਹਾਂ, have uh, graded all this area? ਮੈਂ ਸਪੈਸ਼ਲ ਆਇਆ ਆਪਾਂ। ਓਕੇ, आपका क्या नाम है?
सो मेन इशू जो है वो सेफ्टी एंड।
ਗ੍ਰੈਜੂਏਟ ਹੈ, ਥੋੜਾ ਮੇਰਾ ਬੇਟਾ ਵੀ ਥੋੜਾ
ਤੂੰ ਥੱਲੇ ਤੂੰ ਕਿੱਥੇ ਲੈ?
ਤੁਹਾਡਾ ਜਿਹਦੇ ਲਗਾ ਹੁੰਦਾ ਹੀ ਹੈ, ਬਹੁਤ ਜ਼ਿਆਦਾ ਹੁੰਦਾ ਹੈ, ਠੀਕ ਹੈ। ਸੋ ਅੱਜ ਡਿਊਟੀ ਲਾਈ ਹੈ ਸੀਐਮ ਸਾਹਿਬ ਨੇ ਕਿ ਮੈਂ ਇੱਥੇ ਪਰਸਨਲੀ ਆਵਾਂ, ਨਾਲ ਸਾਰੇ ਡੀਸੀ ਸਾਹਿਬ ਨੇ, ਸੀਪੀ ਸਾਹਿਬ ਨੇ, ਸਾਰੀ ਐਡਮਿਨਿਸਟ੍ਰੇਸ਼ਨ ਨਾਲ ਆਈ ਹੈ, ਪ੍ਰਿੰਸੀਪਲ ਸਾਹਿਬ ਤੇ ਨਹੀਂ ਨੇ, ਤੇ ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਮੁਸ਼ਕਲਾਂ ਤੁਹਾਡੇ ਸੁਣ ਕੇ ਉਹਨਾਂ ਦਾ ਇਮੀਡੀਏਟਲੀ ਮੌਕੇ ਤੇ ਹੀ ਹੱਲ ਕੀਤਾ ਜਾਏ, ਠੀਕ ਹੈ। ਪਹਿਲੀ ਮੁਸ਼ਕਲ ਇਹ ਲੱਗ ਰਹੀ ਸੀ ਕਿ ਇਹ ਜਿਹੜਾ ਏਰੀਆ ਹੈ, ਐਮਰਜੈਂਸੀ ਏਰੀਆ, ਸਭ ਤੋਂ ਪਹਿਲਾਂ ਪੇਸ਼ੈਂਟ ਨੇ ਇੱਥੇ ਲਾਈਨ ਅਪ ਕਰਨਾ, ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਅੱਜ ਗੁਰੂ ਨਾਨਕ ਹਸਪਤਾਲ ਪਹੁੰਚੇ ਜੇ, ਓਪੀਡੀ ਦੀ ਸਟ੍ਰਾਈਕ ਚੱਲ ਰਹੀ ਸੀ, ਕਿਸ ਤਰ੍ਹਾਂ ਉਹਨਾਂ ਨੂੰ ਆਸ਼ਵਾਸਨ?
ਮੈਂ ਅੱਜ ਇੱਥੇ ਪੂਰੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ, ਸੀਪੀ ਸਾਹਿਬ, ਬਾਕੀ ਵੀ ਐਸਡੀਐਮ ਸਾਹਿਬ, principal medical college, M S medical college, ਔਰ ਉਹਦੇ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਇਹ ਡਿਊਟੀ ਲਗਾਈ ਸੀ ਕਿ ਮੈਂ ਇੱਥੇ ਆ ਕੇ ਜੂਨੀਅਰ ਡਾਕਟਰਸ ਦੀ ਜਿੰਨੀਆਂ ਵੀ ਸ਼ਰਤਾਂ ਉਹਨਾਂ ਨੂੰ ਸੁਣਾਂ, ਉਹਨਾਂ ਦੀ ਗੱਲਬਾਤ ਸੁਣਾਂ, ਸੁਣਨ ਤੋਂ ਬਾਅਦ ਉਹਨਾਂ ਦੀਆਂ ਜੋ ਵੀ ਮੁਸ਼ਕਲਾਂ ਨੇ ਇਮੀਡੀਏਟਲੀ ਮੌਕੇ ਤੇ ਹੱਲ ਕਰਾਂ, ਜਿਹੜੀਆਂ ਅਸੀਂ ਕੁਝ ਕਰ ਵੀ ਦਿੱਤੀਆਂ, ਜਿਹੜੀਆਂ ਇੱਕ ਦੋ ਰਹਿ ਗਈਆਂ ਉਹ ਇਮੀਡੀਏਟਲੀ ਵਿਦਇਨ ਚੌਵੀ ਆਵਰਸ ਅਸੀਂ ਪੂਰੀਆਂ ਕਰ ਦਿਆਂਗੇ। ਔਰ ਮੈਂ ਆਸ਼ਵਾਸਨ ਦਵਾਇਆ ਕਿ ਕਿਸੇ ਕਿਸਮ ਦਾ ਵੀ ਜਿਹੜਾ ਇੱਥੇ ਮਿਸਹੈਪ ਨਹੀਂ ਹੋਊਗਾ। ਸੋ ਮੈਨੂੰ ਜੂਨੀਅਰ ਡਾਕਟਰਸ ਨੇ ਕਿਹਾ ਕਿ ਉਹ ਜਲਦੀ ਮੀਟਿੰਗ ਕਰਨਗੇ ਔਰ ਇਮੀਡੀਏਟਲੀ ਜਿਹੜੀ ਹੈ ਸਟ੍ਰਾਈਕ ਕਾਲ ਆਫ ਕਰ ਦੇਣਗੇ।
ਬਹੁਤ ਸਾਰੇ ਐਂਟਰੀ ਗੇਟਸ ਹੈ, ਸਿਕਿਉਰਿਟੀ ਨੂੰ ਲੈ ਕੇ ਜਿਹੜਾ ਇੱਥੇ ਦੇਖਣ ਨੂੰ ਮਿਲਦਾ, ਬਹੁਤ ਸਾਰੇ ਐਂਟਰੀ ਗੇਟਸ ਹੈ, ਕੀ ਲੱਗਦਾ ਕਿ ਐਂਟਰੀ ਗੇਟ ਘਟਾਉਣੇ ਚਾਹੀਦੇ ਆ ਤਾਂ ਜੋ ਕਿ ਇੱਕ ਦੋ ਗੇਟ ਹੋਣ, ਉੱਥੇ ਸਿਕਿਉਰਿਟੀ ਪ੍ਰੋਪਰ ਹੋਵੇ?
ਸਿਕਿਉਰਿਟੀ ਹਰ ਜਗ੍ਹਾ ਪ੍ਰੋਪਰ ਮਿਲੇਗੀ, ਪਲੱਸ ਇਨ ਐਡੀਸ਼ਨ ਟੂ ਜਿਹੜਾ ਇੱਥੇ ਅਸੀਂ ਡਿਪਿਊਟ ਕੀਤਾ, ਉਸ ਤੋਂ ਇਲਾਵਾ ਮੈਂ ਕੀ ਕਰ ਰਿਹਾ ਕਿ ਪੀਸੀਆਰ ਜਿਹੜਾ ਉਹ ਰੈਗੂਲਰਲੀ ਇਸ ਏਰੀਏ ਦੇ ਵਿੱਚ ਜਿਹੜੀ ਵਿਜ਼ਿਟਸ ਆਪਣੀਆਂ ਵਧਾਏਗਾ ਔਰ ਰੈਗੂਲਰਲੀ ਘੁੰਮੇਗਾ ਤਾਂ ਕਿ ਕਿਸੇ ਵੀ ਗੇਟ ਦੇ ਉੱਤੇ ਕੋਈ ਦਿੱਕਤ ਨਾ ਆਵੇ।
ਪ੍ਰਾਈਵੇਟ ਸਿਕਿਉਰਿਟੀ ਲੱਗੀ ਹੋਈ ਹੈ, ਪਰ ਅਕਸਰ ਦੇਖਿਆ ਜਾਂਦਾ ਹੈ ਕੁਝ ਨਸ਼ੇੜੀ ਇੱਥੇ ਆ ਕੇ ਨਸ਼ਾ ਵੀ ਕਰਦੇ ਦੇਖੇ ਗਏ।
ਉਹ ਅਸੀਂ ਚੈੱਕ ਕਰਾਂਗੇ। ਉਹ ਚੈੱਕ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ exactly after one week I will come again and I will check the things ਕਿ ਜਿਹੜੀਆਂ ਅਸੀਂ ਗੱਲਾਂ ਕਹੀਆਂ ਪੂਰੀਆਂ ਹੋਈਆਂ ਕਿ ਨਹੀਂ, ਔਰ ਜਿਹੜੀਆਂ ਤੁਸੀਂ ਚੀਜ਼ਾਂ ਕਹਿ ਰਹੇ ਹੋ ਉਹਨਾਂ ਨੂੰ ਵੀ ਚੈੱਕ ਕਰਾਂਗੇ, ਔਰ ਜੇ ਅਗਰ ਕੋਈ ਇੱਦਾਂ ਦੀ ਕੋਈ ਚੀਜ਼ ਮਿਲੀ ਤਾਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ।